ਵੱਡਾ ਡਿਪੂ ਨੇ ਲਾਤੀ ਕੁੜੀਆਂ ਦੇ ਲਈ ਬਹੁਤ ਵੱਡੀ ਆਫਰ। ਆਹ ਦੇਖੋ ਜੀ, ਕੋਟ ਸੈੱਟ ਜਿਹੜੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਚ ਆ। ਵੱਡਾ ਡਿਪੂ ਤੇ ਆਓ, ਅੱਠ ਸੌ ਬਾਰਾਂ ਰੁਪਏ ਦੇ ਵਿੱਚ ਲੈ ਜਾਓ।
ਸੋਹਣੀ ਆ ਚੁੱਕੀਆਂ ਕੁੜੀਆਂ ਵਾਸਤੇ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਸਟਾਫ ਤੁਹਾਨੂੰ ਹਰ ਤਰ੍ਹਾਂ ਮਿਲੇਗੇ। ਇੱਕ ਸੌ ਪੰਜਾਹ ਤੋਂ ਸ਼ੁਰੂ ਹੁੰਦੀ ਟੀ-ਸ਼ਰਟ ਵੱਡਾ ਡਿਪੂ ਵਿੱਚ। ਦੇਖੋ ਹੁਣ ਗਰਮੀਆਂ ਦੇਖਦੇ ਤੁਹਾਡੇ ਵਾਸਤੇ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੈ। ਚਾਰ ਸੌ ਪੱਚੀ ਸ਼ੁਰੂ ਹੁੰਦੀ ਹੈਗੀ ਹੈ, ਪਸੰਦ ਤੁਹਾਡੀ ਹੈਗੀ, ਤੁਹਾਨੂੰ ਪਤਾ ਨਹੀਂ ਸਿਲਾਈ ਲੈਂਦੇ ਚਾਰ ਪੰਜ ਸੌ ਟੇਲਰ। ਤੁਸੀਂ
ਸਾਡੀ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਗਿਆਰਾਂ ਕੁੜੀਆਂ ਨੂੰ ਗਿਆਰਾਂ ਟੀ-ਸ਼ਰਟਾਂ ਬਿਲਕੁਲ ਆਪਾਂ ਫ੍ਰੀ ਦੇਵਾਂਗੇ। ਵੀਡੀਓ
ਤੁਸੀਂ ਸ਼ਾਰਟ ਮਿੱਡੀ ਪਸੰਦ ਕਰਦੇ ਹੈਗੇ, ਲੌਂਗ ਪਸੰਦ ਕਰਦੇ ਹੈਗੇ, ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ।
ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ ਤੁਹਾਨੂੰ ਕੁੜਤੇ ਮਿਲਦੇ ਆ, ਵੱਡਾ ਡਿਪੂ ਨੇ ਕਰਤੇ ਪੰਜ ਪੰਜ ਸੌ ਦੇ ਵਿੱਚ। ਆ ਵੀ ਤੁਸੀਂ ਚੈੱਕ ਕਰ ਲਓ, ਨਾਈਟ ਸੂਟ ਦੇ ਵਿੱਚ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜਿਹੜੇ ਤੁਹਾਨੂੰ ਬਾਰਾਂ ਬਾਰਾਂ ਸੌ ਦੇ ਬਾਜ਼ਾਰ 'ਚ ਮਿਲਦੇ ਆ ਵੱਡੇ ਸ਼ੋਰੂਮਾਂ ਤੇ, ਕੋਈ ਹਜ਼ਾਰ ਦਾ ਦਿੰਦਾ, ਪਰ ਸਾਡੇ ਕੋਲ ਆ ਜਾਓ, ਚਾਰ ਸੌ ਅਠੱਤੀ ਰੁਪਏ ਦੇ ਵਿੱਚ ਲੈ ਜਾਓ।
ਜੀ ਦੇਖੋ ਸ਼ਾਰਟ ਕੁੜਤੇ ਕਿੰਨੇ ਕਿੰਨੇ ਵਧੀਆ ਆ ਗਏ, ਚਾਹੇ ਤੁਸੀਂ ਜੀਨ ਨਾ ਪਾ ਸਕਦੇ ਹੈਗੇ, ਲੈਗੀ ਨਾ ਪਾ ਲਓ, ਜੈਗੀ ਨਾ ਪਾ ਲਓ।
ਟੀਚਰ ਹੈਗੇ ਆ ਤੁਸੀਂ, ਡੇਲੀ ਮਾਰਕੀਟ ਜਾਣਾ, ਤੁਸੀਂ ਡੇਲੀ ਪਾਉਣੇ ਹੈਗੇ ਆ, ਤੇ ਤੁਹਾਨੂੰ ਇਹ ਵੀ ਮਿਲ ਜਾਣੇ ਆ। ਕੋਈ ਹਜ਼ਾਰ ਰੁਪਏ ਦਾ ਦੇਣਾ, ਕੋਈ ਬਾਰਾਂ ਸੌ ਦਾ, ਅੱਠ ਸੌ ਰੁਪਈਆ ਨਹੀਂ ਰੇਟ, ਹਜ਼ਾਰ ਰੁਪਈਆ ਰੇਟ ਨਹੀਂ, ਚਾਰ ਸੌ ਅਠਾਸੀ ਰੁਪਏ ਦੇ ਵਿੱਚ ਲੋਅਰ ਤੁਹਾਨੂੰ।
ਕੱਟੀ ਫਟੀ ਅੱਜ ਕੱਲ੍ਹ ਹੁਣ ਪੈਂਟਾਂ ਅੱਜ ਕੱਲ੍ਹ ਕਾਫੀ ਚੱਲਦੀਆਂ, ਕਾਫੀ ਕੁੜੀਆਂ ਪਸੰਦ ਕਰਦੀਆਂ ਹੈਗੀਆਂ ਕਿ ਸਾਨੂੰ ਕੱਟੀ ਫਟੀ ਪੈਂਟ ਚਾਹੀਦੀ ਹੈਗੀ ਆ। ਵੈਸੇ ਮੈਂ ਕਿਹਾ ਛੇ ਸੌ ਪਚਾਨਵੇਂ ਸ਼ੁਰੂ ਹੋ ਜਾਂਦੀ ਪੈਂਟ ਜਿਹੜੀ ਆ।
ਤੁਸੀਂ ਹਾਫ ਬਾਜੂ ਟੀ-ਸ਼ਰਟ ਲੈਣੀ ਆ, ਤੁਸੀਂ ਨਾਈਟ ਸੂਟ ਲੈਣੇ ਆ, ਇੱਧਰ ਤੁਸੀਂ ਦੇਖ ਲਓ ਟਰੈਕ ਸੂਟ ਲੈਣੇ ਹੈਗੇ ਆ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਆ। ਜਿੱਦਾਂ ਦੀਆਂ ਚੀਜ਼ਾਂ ਚਾਹੀਦੀਆਂ ਆ ਜਾਓ ਵੱਡਾ ਡਿਪੂ ਆਜ਼ਾਦ ਚੌਕ ਬੰਗਾ। ਆਫਰਾਂ ਬਹੁਤ ਲੱਗੀਆਂ। ਸਲੋ ਵੀ ਕੋਈ ਦੁਕਾਨਦਾਰ ਕਹਿੰਦਾ ਮੈਂ ਦਊਂ ਕੋਟ ਸੈੱਟ ਪੱਚੀ ਸੌ ਦਾ, ਕੋਈ ਕਹਿੰਦਾ ਦਊਂ ਪੈਂਤੀ ਸੌ ਦਾ, ਕੋਈ ਕਹਿੰਦਾ ਦਊਂ ਪੰਜ ਹਜ਼ਾਰ ਦਾ। ਵੱਡਾ ਡਿਪੂ ਨੇ ਲਾਤੀ ਕੁੜੀਆਂ ਦੇ ਲਈ ਬਹੁਤ ਵੱਡੀ ਆਫਰ। ਆਹ ਦੇਖੋ ਜੀ, ਕੋਟ ਸੈੱਟ ਜਿਹੜੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਚ ਆ। ਵੱਡਾ ਡਿਪੂ ਤੇ ਆਓ, ਅੱਠ ਸੌ ਬਾਰਾਂ ਰੁਪਏ ਦੇ ਵਿੱਚ ਲੈ ਜਾਓ। ਅੱਠ ਸੌ ਬਾਰਾਂ ਰੁਪਏ ਦੇ ਵਿੱਚ ਕੋਟ ਸੈੱਟ, ਸਭ ਤੋਂ ਵੱਡੀਆਂ ਆਫਰਾਂ ਲਾਤੀਆਂ। ਦੇਖੋ ਡਿਜ਼ਾਈਨ ਚੈੱਕ ਕਰੀ ਜਾਓ, ਰੰਗ ਚੈੱਕ ਕਰੋ, ਸਾਈਜ਼ ਚੈੱਕ ਕਰੋ, ਸਾਰੀਆਂ ਵੈਰਾਈਟੀਆਂ ਲਾਤੀਆਂ, ਬਹੁਤ ਵੱਡੀਆਂ ਆਫਰਾਂ। ਤਿੰਨ ਤਿੰਨ ਹਜ਼ਾਰ ਵਾਲੇ ਕੋਟ ਸੈੱਟ ਬਾਜ਼ਾਰ 'ਚ ਵਿਕਣ ਵਾਲੇ ਅੱਠ ਸੌ ਬਾਰਾਂ ਦੇ ਵਿੱਚ ਲੈ ਜਾਓ।
ਲਓ ਜੀ ਟੀ-ਸ਼ਰਟ ਹੈ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ ਕੁੜੀਆਂ ਵਾਸਤੇ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਸਟਾਫ ਤੁਹਾਨੂੰ ਹਰ ਤਰ੍ਹਾਂ ਮਿਲੇਗੇ। ਡਿਜ਼ਾਈਨ ਦੇਖੋ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਤੁਸੀਂ ਟੈਡੀ ਵਾਲੀ ਪਸੰਦ ਕਰਦੇ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਤੁਹਾਨੂੰ ਵੱਡਾ ਡਿਪੂ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ, ਆਰਟੀਕਲ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਕਲਰ ਵੀ ਇੰਨੇ ਟੋਰੀ ਟੋਰੀ ਆ ਚੁੱਕੇ ਨਾ, ਜੇ ਤੁਸੀਂ ਪਾਉਣੇ ਹੈਗੇ ਆ ਮਾਰਾ ਪੂਰੀ ਟੌਰ ਬਾਣੀ ਹੈਗੀ ਆ। ਜੇ ਤੁਸੀਂ ਕਾਲਰ ਵਾਲੀ ਪਸੰਦ ਕਰਦੇ, ਕਾਲਰ ਵਾਲੀ ਵੀ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕਿਹਾ ਇੱਕ ਸੌ ਪੰਜਾਹ ਤੋਂ ਸ਼ੁਰੂ ਹੁੰਦੀ ਟੀ-ਸ਼ਰਟ ਵੱਡਾ ਡਿਪੂ ਵਿੱਚ। ਦੇਖੋ ਹੁਣ ਗਰਮੀਆਂ ਦੇਖਦੇ ਤੁਹਾਡੇ ਵਾਸਤੇ ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੈ। ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮਿਲਣੇ ਹੈਗੇ ਆ, ਕਲਰ ਲਾਈਟ ਵੀ ਹੈ, ਕਲਰ ਡਾਰਕ ਵੀ ਹੈਗੇ ਆ, ਪਸੰਦ ਤੁਹਾਡੀ ਹੈਗੀ ਆ। ਸਾਈਜ਼ ਤੁਹਾਨੂੰ ਇਹ ਵਿੱਚ ਹਰ ਤਰ੍ਹਾਂ ਦੇ ਮਿਲ ਜਾਣੇ ਹੈਗੇ ਆ।
ਦੇਖੋ ਜੀ, ਇਸ ਦੇ ਨਾਲ ਨਾਲ ਕੁੜਤਿਆਂ ਦੇ ਉੱਤੇ ਵੀ ਰਿਕਾਰਡ ਤੋੜ ਆਫਰਾਂ ਲਾਤੀਆਂ, ਰੇਟ ਬਹੁਤ ਘੱਟ ਕਰਤੇ ਆ। ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ ਤੁਹਾਨੂੰ ਕੁੜਤੇ ਮਿਲਦੇ ਆ, ਵੱਡਾ ਡਿਪੂ ਨੇ ਕਰਤੇ ਪੰਜ ਪੰਜ ਸੌ ਦੇ ਵਿੱਚ। ਆ ਵੀ ਤੁਸੀਂ ਚੈੱਕ ਕਰ ਲਓ, ਰੇਟ ਲਿਖ ਕੇ ਲਾਤਾ, ਸਿਰਫ ਪੰਜ ਸੌ ਉਣੱਤਰ ਰੁਪਏ ਦੇ ਵਿੱਚ ਕੁੜਤਾ ਤੁਸੀਂ ਲੈ ਜਾਓ। ਇਹਦੇ ਉੱਤੇ ਵੀ ਤੁਸੀਂ ਚੈੱਕ ਕਰ ਲਓ, ਰੰਗ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲ ਰਹੇ ਆ, ਲਾਈਟ ਕਲਰ ਮਿਲ ਰਹੇ ਆ, ਡਾਰਕ ਕਲਰ ਮਿਲ ਰਹੇ ਆ, ਸਾਈਜ਼ ਸਾਰੇ ਮਿਲ ਰਹੇ ਆ। ਮਤਲਬ ਕੁੜਤਿਆਂ ਦੇ ਆਫਰਾਂ ਲਾਤੀਆਂ, ਜਿੰਨੇ ਦਾ ਬਾਜ਼ਾਰ ਤੁਸੀਂ ਇੱਕ ਲੈਣਾ, ਵੱਡਾ ਡਿਪੂ ਤੇ ਆ ਜਾਓ, ਉਨੇ ਹੀ ਤੁਹਾਨੂੰ ਅਸੀਂ ਤਿੰਨ ਦੇ ਦਿਆਂਗੇ। ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਸਾਢੇ ਪੰਜ ਸੌ, ਕੋਈ ਛੇ ਸੌ। ਮਤਲਬ ਇੱਕ ਵੀਡੀਓ ਦੇ ਵਿੱਚ ਤਾਂ ਸਾਰੀ ਵੈਰਾਈਟੀ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ, ਇਸ ਤੋਂ ਇਲਾਵਾ ਵੀ ਸਾਡੇ ਕੋਲ ਹੋਰ ਬਹੁਤ ਜਿਹੜੀ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ।
ਦੇਖੋ ਸ਼ਰਟਾਂ ਦੀ ਗੱਲ ਕਰਦੇ, ਸ਼ਰਟਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ, ਫੁੱਲ ਸਲੀਵ ਦੇ ਵਿੱਚ ਹੈਗੇ, ਕਿੰਨੇ ਕਿੰਨੇ ਸੋਹਣੀ ਫਿਨਿਸ਼ਿੰਗ ਆ ਚੁੱਕੀ ਹੈਗੀ ਹੈ। ਇਹ 'ਚ ਤੁਹਾਨੂੰ ਹਰ ਤਰ੍ਹਾਂ ਦਾ ਡੀਸੈਂਟ ਪੀਸ ਮਿਲਣਾ ਹੈਗੇ ਆ। ਤੁਸੀਂ ਚੈੱਕ ਵਾਲੀ ਪਸੰਦ ਕਰਦੇ ਹੈਗੇ ਆ, ਤੁਸੀਂ ਪਲੇਨ ਪਸੰਦ ਕਰਦੇ ਹੈਗੇ ਆ, ਤੁਸੀਂ ਫਲਾਵਰ ਵਾਲੀ ਪਸੰਦ ਕਰਦੇ ਆ, ਜਿੱਦਾਂ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਸਾਈਜ਼ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਚਾਰ ਸੌ ਪੱਚੀ ਸ਼ੁਰੂ ਹੋ ਜਾਂਦੀ ਹੈਗੀ ਆ, ਪਸੰਦ ਤੁਹਾਡੀ ਹੈਗੀ, ਤੁਹਾਨੂੰ ਪਤਾ ਨਹੀਂ ਸਿਲਾਈ ਲੈਂਦੇ ਚਾਰ ਪੰਜ ਸੌ ਟੇਲਰ, ਤੁਸੀਂ ਸੀਤੀ ਸਿਲਾਈ ਵੱਡਾ ਡਿਪੂ ਆ ਕੇ ਲੈ ਕੇ ਜਾ ਸਕਦੇ ਤੇ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਤੁਸੀਂ ਟੌਰ ਬਣਾ ਸਕਦੇ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਆ ਦੇਖੋ ਜੀ, ਗਰਮੀਆਂ ਵਾਲੇ ਮਲਮਲ ਦੇ ਕੱਪੜੇ ਦੇ ਵਿੱਚ, ਕਰੀਮ ਕੱਪੜੇ ਦੇ ਵਿੱਚ ਨਾਈਟ ਸੂਟ ਵੀ ਆ ਚੁੱਕਿਆ। ਦੇਖੋ ਤੁਸੀਂ ਗਰਮੀਆਂ ਦੇ ਵਿੱਚ ਪਾਓ, ਸੋ ਵੀ ਤੁਸੀਂ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਰੰਗ ਆ ਗਏ ਆ। ਮਤਲਬ ਗਰਮੀਆਂ ਦੇ ਵਿੱਚ ਗਰਮੀ ਨਹੀਂ ਲੱਗਣ ਦੇਣੀ। ਦੇਖੋ ਪ੍ਰਿੰਟਡ ਆ ਗਏ ਆ, ਆ ਵੀ ਚੈੱਕ ਕਰ ਲਓ, ਸਾਈਜ਼ ਹਰ ਤਰ੍ਹਾਂ ਦੇ ਮਿਲਣੇ ਆ। ਨਾਈਟ ਸੂਟ ਦੇ ਵਿੱਚ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ, ਜਿਹੜੇ ਤੁਹਾਨੂੰ ਬਾਰਾਂ ਬਾਰਾਂ ਸੌ ਦੇ ਬਾਜ਼ਾਰ 'ਚ ਮਿਲਦੇ ਆ ਵੱਡੇ ਸ਼ੋਰੂਮਾਂ ਤੇ, ਕੋਈ ਹਜ਼ਾਰ ਦਾ ਦਿੰਦਾ, ਪਰ ਸਾਡੇ ਕੋਲ ਆ ਜਾਓ, ਚਾਰ ਸੌ ਅਠੱਤੀ ਰੁਪਏ ਦੇ ਵਿੱਚ ਲੈ ਜਾਓ ਨਾਈਟ ਸੂਟ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਰੰਗ ਤੇ ਡਿਜ਼ਾਈਨ ਮਿਲ ਜਾਣੇ ਆ।
ਤੇ ਮਿੱਡੀਆਂ ਚਾਹੀਦੀ, ਤੁਸੀਂ ਮਿੱਡੀਆਂ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ, ਕਿੰਨੇ ਕਿੰਨੇ ਸੋਹਣੇ ਨਾਲ ਡੀਸੈਂਟ ਪੀਸ ਆ, ਪੂਰੇ ਸਟੈਚੂਅਲ ਪੀਸ ਹੈਗੇ ਆ। ਤੁਸੀਂ ਸ਼ਾਰਟ ਮਿੱਡੀ ਪਸੰਦ ਕਰਦੇ ਹੈਗੇ, ਲੌਂਗ ਪਸੰਦ ਕਰਦੇ ਹੈਗੇ, ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਮੈਂ ਕੋਈ ਸਾਢੇ ਤਿੰਨ ਸੌ ਦੀ, ਕੋਈ ਚਾਰ ਸੌ ਦੀ, ਕੋਈ ਪੰਜ ਸੌ, ਕੋਈ ਸੱਤ ਸੌ ਦੀ, ਕੋਈ ਹਜ਼ਾਰ ਦੀ, ਪਸੰਦ ਤੁਸੀਂ ਕਰਨੀ ਹੈਗੀ ਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੰਨੀ ਤੁਹਾਨੂੰ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ, ਜਿੰਨਾ ਤੁਹਾਨੂੰ ਪ੍ਰਾਈਸ ਚਾਹੀਦਾ ਲੈ ਕੇ ਜਾ ਸਕਦੇ ਹੈਗੇ ਆ। ਜੇ ਛੋਟੇ ਬੂਟੀ ਤੁਸੀਂ ਲਾਈਕ ਕਰਦੇ ਹੈਗੇ, ਛੋਟੀ ਬੂਟੀ ਵੀ ਲੈ ਕੇ ਜਾ ਸਕਦੇ ਹੈਗੇ ਆ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਇੰਨੇ ਪਿਆਰੇ ਪਿਆਰੇ ਡੀਸੈਂਟ ਪੀਸ ਆ ਜੀ। ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਨੇ, ਤੇ ਬਟਨ ਲੱਗੇ ਹੈਗੇ ਆ, ਮਤਲਬ ਪੂਰੀ ਟੌਰ ਬਣਾਈ ਹੈਗੀ ਆ ਮਿੱਡੀਆਂ ਦੀ। ਜੇ ਤੁਸੀਂ ਪਾਣਾ ਤੁਹਾਡੀ ਟੌਰ ਵੀ ਇੱਦਾਂ ਹੀ ਬਣਨੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਆ।
ਆ ਦੇਖੋ ਜੀ, ਇਸ ਦੇ ਨਾਲ ਨਾਲ ਪਲਾਜੋ ਸੂਟ ਪ੍ਰੋਪਰ ਰੈਡੀਮੇਡ ਵਧੀਆ ਸਟਿਚਿੰਗ ਕਰਕੇ ਤੁਹਾਨੂੰ ਦੇ ਰਹੇ ਆ। ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਸਾਰੀ ਆ। ਦੇਖੋ ਜਿੱਦਾਂ ਦਾ ਮਰਜ਼ੀ, ਤੁਸੀਂ ਟੀਚਰ ਹੈਗੇ ਆ, ਤੁਸੀਂ ਡੇਲੀ ਮਾਰਕੀਟ ਜਾਣਾ, ਤੁਸੀਂ ਡੇਲੀ ਪਾਉਣੇ ਹੈਗੇ ਆ, ਤੇ ਤੁਹਾਨੂੰ ਇਹ ਵੀ ਮਿਲ ਜਾਣੇ ਆ। ਕੋਈ ਹਜ਼ਾਰ ਰੁਪਏ ਦਾ ਦੇਣਾ, ਕੋਈ ਬਾਰਾਂ ਸੌ ਦਾ, ਕੋਈ ਗਿਆਰਾਂ ਸੌ ਦਾ, ਇੰਨੀ ਕੁ ਰੇਂਜ। ਬਾਜ਼ਾਰ 'ਚ ਤੁਸੀਂ ਜਾਂਦੇ ਹੋ ਪੈਂਤੀ ਪੈਂਤੀ ਸੌ, ਛੱਤੀ ਛੱਤੀ ਸੌ, ਚਾਰ ਚਾਰ ਹਜ਼ਾਰ, ਪਰ ਇੱਥੇ ਇਹਦੇ ਉੱਤੇ ਵੀ ਬਹੁਤ ਸੋਹਣੀਆਂ ਆਫਰਾਂ ਲਾਤੀਆਂ। ਕੱਪੜਾ ਬਹੁਤ ਸੋਹਣਾ, ਸਿਲਾਈ ਬੜੀ ਸੋਹਣੀ ਆ ਤੇ ਇਹਦੇ ਵਿੱਚ ਰੁਪਈਏ ਬਹੁਤ ਘੱਟ ਆ। ਇਹਦੇ ਵਿੱਚ ਵੀ ਬਹੁਤ ਸੋਹਣੀਆਂ ਆਫਰਾਂ ਲੱਗੀਆਂ ਕੁੜਤੇ ਪਲਾਜੋ ਤੇ।
ਆ ਦੇਖੋ ਸ਼ਾਰਟ ਕੁੜਤੇ ਵੀ ਆ ਚੁੱਕੇ ਹੈਗੇ, ਬਹੁਤ ਸੋਹਣੇ ਸੋਹਣੇ। ਦੇਖੋ ਸ਼ਾਰਟ ਕੁੜਤੇ ਕਿੰਨੇ ਕਿੰਨੇ ਵਧੀਆ ਆ ਗਏ, ਚਾਹੇ ਤੁਸੀਂ ਜੀਨ ਨਾਲ ਪਾ ਸਕਦੇ ਹੈਗੇ ਆ, ਲੈਗੀ ਨਾਲ ਪਾ ਲਓ, ਜੈਗੀ ਨਾਲ ਪਾ ਲਓ। ਤਿੰਨ ਸੌ ਪੱਚੀ ਸ਼ੁਰੂ ਹੁੰਦੇ ਹੈਗੇ ਆ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਹੁਣ ਤੁਹਾਨੂੰ ਕਿਤੇ ਵੀ ਇੱਧਰ ਉੱਧਰ ਟਾਈਮ ਖਰਾਬ ਕਰਨ ਲੋੜ ਨਹੀਂ, ਤੁਸੀਂ ਵੱਡਾ ਡਿਪੂ ਬੰਗਾ ਆ ਕੇ ਵਿਜ਼ਿਟ ਕਰ ਸਕਦੇ ਆਪਣੇ ਪਸੰਦ ਦੇ ਅਕੋਰਡਿੰਗ। ਜਿੱਦਾਂ ਤੁਹਾਨੂੰ ਕੁੜਤੇ ਚਾਹੀਦੇ ਸ਼ਾਰਟ ਲੈ ਕੇ ਜਾ ਸਕਦੇ ਹੈਗੇ ਆ। ਤੁਹਾਡੀ ਦਿਲਾਂ ਦੀ ਧੜਕਣ ਬਣ ਚੁੱਕਾ ਵੱਡਾ ਡਿਪੂ। ਕਾਫੀ ਲੋਕੀ ਦੂਰ ਦੂਰੋਂ ਆ ਕੇ ਸ਼ਾਪਿੰਗ ਕਰ ਰਹੇ, ਇਸ ਚੀਜ਼ ਦਾ ਫਾਇਦਾ ਲੈ ਰਹੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ, ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਇੰਨੇ ਸੋਹਣੇ ਸੋਹਣੇ ਮਾਰੇ ਡਿਜ਼ਾਈਨਿੰਗ ਆ ਚੁੱਕੀ ਹੈ ਕਿ ਤੁਸੀਂ ਆਪ ਦੇਖ ਕੇ ਸ਼ੌਕ ਹੋਏ ਨੇ ਕਿ ਵੱਡੇ ਡਿਪੂ ਵਿੱਚ ਇੰਨੀ ਘੱਟ ਰੇਟ ਚੀਜ਼ ਕਿਤੇ ਦੇਈ ਜਾਂਦੇ ਹੈਗੇ ਆ।
ਸਾਡੇ ਕੋਲ ਤੁਸੀਂ ਟੌਪ ਲੈਣੇ ਆ, ਤੁਸੀਂ ਕੁੜਤੇ ਲੈਣੇ, ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਟੀ-ਸ਼ਰਟਾਂ, ਗੋਲ ਗਲੇ ਦੀਆਂ, ਕਾਲਰ ਦੀਆਂ ਸਾਰੀਆਂ ਮਿਲਦੀਆਂ। ਉਸ ਤੋਂ ਇਲਾਵਾ ਆਹ ਲੋਅਰ ਵੀ ਚੈੱਕ ਕਰ ਲਓ। ਤੁਸੀਂ ਵਾਕ ਕਰਨ ਜਾਣਾ, ਤੁਸੀਂ ਨਾਰਮਲ ਘਰ ਦੇ ਵਿੱਚ ਹੈਗੇ ਆ, ਤੁਸੀਂ ਜਿਮ ਜਾਣਾ, ਤੁਸੀਂ ਕਿਤੇ ਟੂਰ ਤੇ ਜਾ ਰਹੇ ਹੋ, ਤਾਂ ਲੋਅਰ ਤੁਹਾਡੇ ਲਈ ਵੀ ਕਾਫੀ ਆ। ਦੇਖੋ ਬਹੁਤ ਕੁਆਂਟੀਟੀ ਦੇ ਵਿੱਚ ਬਹੁਤ ਵੈਰਾਈਟੀਆਂ ਤਕੜੀਆਂ ਲੈ ਆਏ ਆ।
ਅੱਠ ਸੌ ਰੁਪਈਆ ਨਹੀਂ ਰੇਟ, ਹਜ਼ਾਰ ਰੁਪਈਆ ਰੇਟ ਨਹੀਂ, ਚਾਰ ਸੌ ਅਠਾਸੀ ਰੁਪਏ ਦੇ ਵਿੱਚ ਲੋਅਰ ਤੁਹਾਨੂੰ ਦੇ ਦਿਆਂਗੇ। ਇਹਦੇ ਵਿੱਚ ਚਾਹੇ ਤੁਸੀਂ ਆਪਣੀ ਪਸੰਦ ਦਾ ਜਿਹੜਾ ਮਰਜ਼ੀ ਲੈ ਜਾਓ। ਲੋਅਰ ਦੇ ਵਿੱਚ ਜਿੱਪਾਂ ਲੱਗੀਆਂ ਹੋਈਆਂ ਜੇਬਾਂ ਨੂੰ, ਸਿਕਸ ਪਾਕਟ ਵੀ ਹੈਗਾ ਆ, ਦੋ ਜੇਬਾਂ ਵਾਲਾ ਵੀ ਹੈਗਾ। ਥੱਲੇ ਤੁਸੀਂ ਦੇਖ ਲਓ, ਆ ਵੀ ਬੰਦ ਵੀ ਹੈਗਾ ਤੇ ਖੁੱਲਾ ਵੀ ਹੈਗਾ। ਮਤਲਬ ਜਿੱਦਾਂ ਦੀ ਚੁਆਇਸ ਤੁਹਾਡੀ, ਤੁਹਾਨੂੰ ਆਪਾਂ ਦੇ ਦੇਣੀ ਹੈਗੀ ਆ।
ਤੇ ਤੁਹਾਡੇ ਪਾਸ ਜੀਨ ਦੀ ਪੈਂਟਾਂ ਬਹੁਤ ਸੋਹਣੀਆਂ ਆ ਚੁੱਕੀਆਂ, ਜੈਗਿੰਗ ਬਹੁਤ ਸੋਹਣੀ ਆ ਚੁੱਕੀ ਹੈ। ਦੇਖੋ ਕਿੰਨੀ ਸੋਹਣੀ ਜੈਗਿੰਗ ਆ ਚੁੱਕੀ ਹੈਗੀ ਆ। ਇਹ ਚ ਬਹੁਤ ਸੋਹਣਾ ਸੋਹਣਾ ਸਟੱਫ ਆ ਚੁੱਕਿਆ ਹੈਗਾ। ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਕਲਰ ਚਾਹੀਦਾ, ਜਿੱਦਾਂ ਤੁਹਾਨੂੰ ਸਾਈਜ਼ ਲੈ ਕੇ ਜਾ ਸਕਦੇ ਹੈਗੇ ਆ। ਹਰ ਤਰ੍ਹਾਂ ਤੁਹਾਨੂੰ ਜੀਨ ਦੀ ਪੈਂਟ ਚਾਹੀਦੀ, ਉਹ ਵੀ ਤੁਹਾਨੂੰ ਮਿਲ ਜਾਣੀ ਹੈਗੀ ਆ। ਦੇਖੋ ਖੁੱਲੀ ਡੁੱਲੀ ਆ ਚੁੱਕੀ ਹੈਗੀ ਆ, ਕੋਈ ਨੈਰੋ ਚਾਹੀਦੀ ਹੈਗੀ ਆ ਤੇ ਅਲੱਗ-ਅਲੱਗ ਤੁਹਾਨੂੰ ਇਹ 'ਚ ਆਰਟੀਕਲ ਮਿਲਣੇ। ਕੱਟੀ ਫਟੀ ਅੱਜ ਕੱਲ੍ਹ ਤੁਹਾਨੂੰ ਪੈਂਟਾਂ ਅੱਜ ਕੱਲ੍ਹ ਕਾਫੀ ਚੱਲਦੀਆਂ, ਕਾਫੀ ਕੁੜੀਆਂ ਪਸੰਦ ਕਰਦੀਆਂ ਹੈਗੀਆਂ ਕਿ ਸਾਨੂੰ ਕੱਟੀ ਫਟੀ ਪੈਂਟ ਚਾਹੀਦੀ ਹੈਗੀ ਆ। ਤੁਹਾਨੂੰ ਹਰ ਤਰ੍ਹਾਂ ਦੇ ਵਿੱਚ ਡਿਜ਼ਾਈਨਿੰਗ ਮਿਲਣੀ ਹੈਗੀ ਆ ਤੇ ਹਰ ਤਰ੍ਹਾਂ ਤੁਹਾਨੂੰ ਇਹ 'ਚ ਆਰਟੀਕਲ ਮਿਲਣੇ ਹੈਗੇ ਆ। ਪਸੰਦ ਤੁਸੀਂ ਵੱਡਾ ਡਿਪੂ ਆ ਕੇ ਤੁਸੀਂ ਲੈ ਕੇ ਜਾ ਸਕਦੇ। ਮੈਂ ਕਿਹਾ ਛੇ ਸੌ ਪਚਾਨਵੇਂ ਸ਼ੁਰੂ ਹੋ ਜਾਂਦੀ ਪੈਂਟ ਜਿਹੜੀ ਆ।
ਇਸ ਦੇ ਨਾਲ ਪੈਂਟਾਂ ਦੇ ਨਾਲ ਤੁਸੀਂ ਸ਼ਰਟਾਂ ਪਾਉਣੀਆਂ, ਦੇਖੋ ਥੱਲਿਓਂ ਕਟੀਆਂ ਫਟੀਆਂ ਸ਼ਰਟਾਂ ਹੈਗੀਆਂ ਸਾਡੇ ਕੋਲ, ਪਲੇਨ ਦੇ ਵਿੱਚ ਹੈਗੀਆਂ ਸਾਡੇ ਕੋਲ, ਡੈਨਿਮ ਵਾਲੀਆਂ ਹੈਗੀਆਂ। ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ। ਕੋਈ ਚਾਰ ਸੌ ਰੁਪਈਆ ਰੇਟ ਆ, ਕਿਸੇ ਦਾ ਪੰਜ ਸੌ ਰੁਪਈਆ ਰੇਟ ਆ। ਆਹ ਤੁਸੀਂ ਚੈੱਕ ਕਰ ਲਓ, ਸਿਰਫ ਚਾਰ ਸੌ ਪੱਚੀ ਰੁਪਏ ਦੇ ਵਿੱਚ ਸਾਨੂੰ ਆਹ ਸ਼ਰਟ ਮਿਲ ਜਾਣੀ ਆ। ਇਦਾਂ ਦੀਆਂ ਚੀਜ਼ਾਂ ਸਾਡੇ ਕੋਲ ਬਹੁਤ ਸਾਰੀਆਂ ਆ। ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾ ਸਕਦੇ। ਤੁਸੀਂ ਇੱਧਰ ਸਾਰਾ ਕੈਮਰਾ ਮਾਰ ਕੇ ਦਿਖਾਓ। ਆਹ ਦੇਖੋ, ਇੱਥੇ ਆਉਣ ਦਾ ਫਾਇਦਾ ਕਿ ਤੁਸੀਂ ਸੈਲਫ ਸਰਵਿਸ ਲੈ ਸਕਦੇ ਆ, ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਤੁਸੀਂ ਰੱਖੋ। ਇੱਧਰ ਤੁਸੀਂ ਦੇਖ ਲਓ, ਸਾਡੇ ਕੋਲ ਗਰਮੀਆਂ ਦੇ, ਸਰਦੀਆਂ ਦੇ ਜੈਕਟਾਂ, ਕੋਟੀਆਂ, ਤੁਸੀਂ ਹਾਫ ਬਾਜੂ ਟੀ-ਸ਼ਰਟ ਲੈਣੀ ਆ, ਤੁਸੀਂ ਨਾਈਟ ਸੂਟ ਲੈਣੇ ਆ, ਇੱਧਰ ਤੁਸੀਂ ਦੇਖ ਲਓ ਟਰੈਕ ਸੂਟ ਲੈਣੇ ਹੈਗੇ ਆ। ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਆ। ਜਿੱਦਾਂ ਦੀਆਂ ਚੀਜ਼ਾਂ ਚਾਹੀਦੀਆਂ ਆ ਜਾਓ ਵੱਡਾ ਡਿਪੂ ਆਜ਼ਾਦ ਚੌਕ ਬੰਗਾ। ਆਫਰਾਂ ਬਹੁਤ ਲੱਗੀਆਂ। ਇੱਕ ਹੋਰ ਕੰਮ ਕਰੋ, ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਗਿਆਰਾਂ ਕੁੜੀਆਂ ਨੂੰ ਗਿਆਰਾਂ ਟੀ-ਸ਼ਰਟਾਂ ਬਿਲਕੁਲ ਆਪਾਂ ਫ੍ਰੀ ਦੇਵਾਂਗੇ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਛੇਤੀ ਆ ਜਾਓ ਵੱਡਾ ਡਿਪੂ ਆਜ਼ਾਦ ਚੌਕ ਬੰਗਾ।